ਬਾਬਾ ਖੇਤਰਪਾਲ ਜੀ ਦਾ ਸਾਲਾਨਾ ਮੇਲਾ ਗਹਿਰੀ ਮੰਡੀ ਵਿਖੇ ਮਨਾਇਆ ਗਿਆ। ਹਲਕਾ ਜੰਡਿਆਲਾ ਗੁਰੂ ਦੇ ਅਧੀਨ ਪਿੰਡ ਗਹਿਰੀ ਮੰਡੀ, ਮੁਹੱਲਾ ਗਲੀ ਗੁਰੂ ਤੇਗ ਬਹਾਦਰ ਜੀ, ਬਾਬਾ ਸੰਤੋਖ ਸਿੰਘ ਸੋਖਾ ਦੇ ਗ੍ਰਹਿ ਵਿਖੇ ਧੰਨ ਧੰਨ ਬਾਬਾ ਖੇਤਰਪਾਲ ਜੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੇਵਾਦਾਰ ਬਾਬਾ ਗੁਰਪ੍ਰੀਤ ਸਿੰਘ ਗੋਪੀ ਭਲਾਈਪੁਰ ਦੀ ਅਗਵਾਈ ਹੇਠ ਬਾਬਾ ਸੰਤੋਖ ਸਿੰਘ ਸੋਖਾ ਦੇ ਗ੍ਰਹਿ ਵਿਖੇ ਮਨਾਇਆ ਗਿਆ। ਇਸ ਮੌਕੇ ਕੜ੍ਹੀ ਚੌਲ, ਖੀਰ, ਪੂੜੀ ਛੋਲੇ ਹੋਰ ਆਦਿ ਵਸਤਾਂ ਦਾ ਲੰਗਰ ਲਗਾਇਆ ਗਿਆ। ਇਸ ਮੇਲੇ 'ਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਲਗਾਈ। ਇਸ ਮੌਕੇ ਤੇ ਬਾਬਾ ਗੁਰਪ੍ਰੀਤ ਸਿੰਘ ਗੋਪੀ ਭਲਾਈਪੁਰ ਅਤੇ ਬਾਬਾ ਸੰਤੋਖ ਸਿੰਘ ਸੋਖਾ ਗਹਿਰੀ ਮੰਡੀ ਨੇ ਸਾਂਝਾ ਬਿਆਨ ਕਰਦਿਆਂ ਹੋਇਆਂ ਕਿਹਾ ਕਿ ਸੰਗਤਾਂ ਨੇ ਬਾਬਾ ਜੀ ਦੀ ਦਰਬਾਰ ਤੇ ਮੱਥਾ ਟੇਕ ਕੇ ਆਪਣੀਆਂ ਮੰਨਤਾਂ ਪੂਰੀਆਂ ਕੀਤੀਆਂ ਹਨ। ਇਸ ਮੌਕੇ ਵਿਸ਼ੇਸ਼ ਤੌਰ ਤੇ ਸਰੂਪ ਸਿੰਘ, ਗੁਰਦੇਵ ਸਿੰਘ, ਬਲਦੇਵ ਸਿੰਘ, ਪਲਵਿੰਦਰ ਸਿੰਘ, ਬਚਨ ਸਿੰਘ, ਰਤਨ ਸਿੰਘ, ਸੁਖਦੇਵ ਸਿੰਘ, ਗੁਰਦਿਆਲ ਸਿੰਘ, ਸੁੱਚਾ ਸਿੰਘ, ਅਵਤਾਰ ਸਿੰਘ, ਗਜਨ ਸਿੰਘ, ਬਾਬਾ ਗੁਰਪ੍ਰੀਤ ਸਿੰਘ ਗੋਪੀ ਭਲਾਈਪੁਰ, ਸੂਰਜ ਸਿੰਘ ਗਹਿਰੀ ਮੰਡੀ, ਬਾਬਾ ਸੰਤੋਖ ਸਿੰਘ ਸੋਖਾ ਗਹਿਰੀ ਮੰਡੀ, ਲਖਵਿੰਦਰ ਸਿੰਘ ਵਪਾਰੀ ਵਡਾਲਾ ਜੋਹਲ, ਹਰਭਜਨ ਸਿੰਘ ਗਹਿਰੀ ਮੰਡੀ, ਹਰਪਾਲ ਸਿੰਘ ਧਾਰ, ਸ਼ੇਰ ਸਿੰਘ, ਜਸਪਾਲ ਸਿੰਘ ਗੋਲਡੀ ਠੇਕੇਦਾਰ ਧਾਰ, ਦਿਲਬਾਗ ਸਿੰਘ ਦਿਲਾਰਾ, ਸਰਵਨ ਸਿੰਘ ਗਹਿਰੀ ਮੰਡੀ, ਸਿਮਰਨਜੀਤ ਕੌਰ ਰਾਮਤੀਰਥ, ਦੀਪਕ ਕੁਮਾਰ ਅੰਮ੍ਰਿਤਸਰ, ਜੀਤ ਕੌਰ, ਸ਼ੇਰਾ ਸਿੰਘ ਲਕਸੀਰ, ਵਿੱਕੀ ਸੰਨੀ ਗੋਰਾ ਵਡਾਲਾ ਜੋਹਲ, ਜਤਿੰਦਰ ਸਿੰਘ, ਹਰਭਜਨ ਸਿੰਘ ਵਡਾਲਾ ਜੋਹਰ, ਮੰਗਲ ਸਿੰਘ ਆਦਿ ਹੋਰ ਹਾਜ਼ਰ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਠੀਕ ਹੈ ਜੀ। ਠੀਕ। ਚਲੋ। ਇਹੀ। ਹਾਂ, ਓਕੇ। ਚਲੋ।
ਇੱਕ ਫੋਟੋ ਆਪਾਂ ਲਾਉਣੀ ਆ ਸਾਰੇ ਸੇਵਾਦਾਰ।
ਚਲੋ।
ਕੋਈ ਗੱਲ ਨਹੀਂ, ਹੌਲੀ ਹੌਲੀ ਸਾਰੇ। ਫੋਟੋ ਲਾਉਣੀ ਇਹਨਾਂ ਨਾਲ।
ਚੱਲ ਆ ਗਏ। ਹਾਂ, ਠੀਕ ਹੈ ਜੀ।
ਓਏ ਉੱਥੇ ਆਓ ਭਾਈ। ਚੱਲ ਠੀਕ ਹੈ, ਇੱਕ ਚਲੋ ਬਸ ਹੋਰ।
ਬਾਬਾ ਜੀ, ਜੋ ਮੇਲਾ ਹੋ ਰਿਹਾ ਗਹਿਰੀ ਮੰਡੀ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਗਹਿਰੀ ਮੰਡੀ ਵਿੱਚ ਜੋ ਮੇਲਾ ਹੋ ਰਿਹਾ ਹੈ, ਇਹ ਸਾਡੇ ਗੁਰੂ ਗੁਰਪ੍ਰੀਤ ਸਿੰਘ ਗੋਪੀ ਭਲਾਈਪੁਰ ਤੋਂ, ਉਹਨਾਂ ਦੇ ਅਗਵਾਈ ਹੇਠ ਹੋ ਰਿਹਾ ਤੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਸੰਗਤਾਂ ਦਾ ਵੀ ਮਿਲਿਆ ਤੇ ਬਹੁਤ ਵਧੀਆ ਮੇਲਾ ਹੋਇਆ ਵਾ। ਤੇ ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਇਹ ਮੇਲਾ ਇਸੇ ਤਰ੍ਹਾਂ ਹੀ ਹੁੰਦਾ ਰਹੇ ਤੇ ਸੰਗਤ ਆਪਣਾ ਘਰ ਰਾਜੀ ਖੁਸ਼ੀ ਜਾਵੇ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਲੰਗਰ ਦੇ ਵਿੱਚ ਕੋਈ ਘਾਟਾ ਨਹੀਂ। ਗੁਰੂ ਮਹਾਰਾਜ ਦਾ ਲੰਗਰ ਬਹੁਤ ਆ, ਬਹੁਤ ਅਟੁੱਟ ਵਰਤਾਇਆ ਗਿਆ ਵਾ ਤੇ ਇੱਦਾਂ ਹੀ ਲੰਗਰ ਚੱਲਦੇ ਰਹਿਣਗੇ।
ਓਕੇ।
ਬਹੁਤ ਵਧੀਆ ਜੀ, ਸ਼ੁਕਰ ਆ ਮਾਲਕ ਦਾ ਜੋ ਮੇਲਾ ਕਰਵਾਉਣ ਡੇ ਆ। ਮੇਰਾ ਪਿੰਡ ਭਲਾਈਪੁਰ ਡੋਗਰਾਂ, ਠੀਕ ਹੈ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਕਰਵਾ ਰਹੇ ਆ। ਪਹਿਲਾਂ ਉੱਥੇ ਹੁੰਦਾ ਸੀ, ਹੁਣ ਇੱਥੇ ਮਾਲਕ ਦੀ ਕਿਰਪਾ ਨਾਲ ਹੋ ਰਿਹਾ ਹੈ। ਠੀਕ ਹੈ ਜੀ। ਸਾਰੀ ਸੰਗਤ ਦੇ ਸਹਿਯੋਗ ਨਾਲ ਹੋ ਰਿਹਾ ਵਾ। ਸਰਦਾਰ ਸੰਤੋਖ ਸਿੰਘ ਦੇ ਗ੍ਰਹਿ ਵਿਖੇ ਹੋ ਰਿਹਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਾ ਰਿਹਾ।
ਕਿੰਨੀਆਂ ਸੰਗਤਾਂ ਪਹੁੰਚੀਆਂ?
ਹਜ਼ਾਰਾਂ ਸੰਗਤਾਂ ਪਹੁੰਚੀਆਂ ਜੀ ਇੱਥੇ।
ਅੱਛਾ ਜੀ।
ਹਾਂਜੀ।
ਕਹਿਣਾ ਚਾਹੁੰਦੇ ਤੁਸੀਂ?
ਇਹ ਜੀ ਮਨੋਕਾਮਨਾ ਜਿਨ੍ਹਾਂ ਦੀਆਂ ਪੂਰੀਆਂ ਹੁੰਦੀਆਂ ਜੀ, ਮਾਲਕ ਮਨੋਕਾਮਨਾ ਪੂਰੀਆਂ ਕਰਦੇ ਆ ਤੇ ਉਸ ਹਿਸਾਬ ਨਾਲ ਹੀ ਸੰਗਤ ਦਾ ਸਹਿਯੋਗ ਜਿਹੜਾ ਵੱਧਦਾ ਜਾ ਰਿਹਾ।
ਤੋਂ ਮੇਲਾ ਚੱਲ ਰਿਹਾ ਜੀ?
ਇਹ ਜੀ 3 ਸਾਲ ਹੋ ਗਏ ਮੇਲੇ ਨੂੰ, ਉਸ ਤਰ੍ਹਾਂ ਵੈਸੇ ਤੇ ਸਾਲਾਨਾ ਆਪਣਾ ਭਲਾਈਪੁਰ ਡੋਗਰਾਂ ਵਿਖੇ ਹੁੰਦਾ ਹੈ। ਠੀਕ ਹੈ ਜੀ।